ਕਹਿੰਦੇ ਕਿ ਸਿਮਰਨਜੀਤ ਸਿੰਘ ਮਾਨ ਚਿੱਠੀ ਲਿਖਦੇ ਨੇ ਤਾਂ ਸਿਆਸੀ ਸਰਨ ਮਿਲ ਜਾਂਦੀ ਹੈ। ਕਹਿੰਦੇ ਲੱਖਾਂ ਰੁਪਏ ਵੀ ਉਹਨਾਂ ਨੇ ਉਹ ਫੰਡ ਦੇ ਨਾਂ ਤੇ ਵੀ ਉਹ ਬਣਾਏ ਨੇ। ਤੁਹਾਡੀ ਚਿੱਠੀਆਂ ਦਾ ਮਸਲਾ ਵੀ ਜਦੋਂ ਡਿਪੋਰਟ ਹੋ ਕੇ ਆਏ ਨੌਜਵਾਨ, ਬੜਾ ਉਛਲਿਆ ਉਸ ਸਮੇਂ।
ਸਿੱਖਾਂ ਨੂੰ ਅਸੀਂ ਦੇ ਸਕਦੇ ਹਾਂ, ਕਿਉਂ ਕਰਕੇ ਇੱਥੇ ਹਿਜਰਤ ਹੋ ਰਹੀ ਹੈ। ਤੇ ਮੇਰੇ ਤੇ ਕੇਸ ਕਿਉਂ ਨਹੀਂ ਗਵਰਨਮੈਂਟ ਆਫ ਇੰਡੀਆ ਕਰਦੀ ਫਿਰ? ਕਿਉਂ ਕਰਕੇ ਬੱਤੀ ਹੋ ਜੂਗੀ ਬੰਦ। ਉੱਥੇ ਤਾਂ ਸਾਰਾ ਕੁਝ ਲਿਖਿਆ ਹੋਇਆ ਕਿ ਕਿਹੜਾ ਕਿਹੜਾ ਜ਼ਬਰ ਸਿੱਖਾਂ ਦੇ ਉੱਤੇ ਹੋ ਰਿਹਾ। ਅਮਰੀਕਾ ਦੇ ਸਿੱਖ ਚੰਗੀ ਤਰ੍ਹਾਂ ਇਹ ਮੁੱਦੇ ਨੂੰ ਨਹੀਂ ਉਠਾਉਂਦੇ ਜਿਵੇਂ ਯਹੂਦੀ ਲੋਕ ਇਜ਼ਰਾਈਲ ਦਾ ਮੁੱਦਾ ਉਠਾਉਂਦੇ ਆ।
ਮਸਲੇ ਉਲਝਦੇ ਜਾ ਰਹੇ ਨੇ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਉਲਝਿਆ ਪਿਆ, ਬੇਅਦਬੀ ਦਾ ਮਸਲਾ ਉਲਝਿਆ ਹੋਇਆ। ਕਿਸ ਤਰੀਕੇ ਦੇ ਨਾਲ ਮਸਲੇ ਆ
ਸਾਰੇ ਉਲਝੇ ਹੋਏ ਆ ਜੀ। ਮੇਰਾ ਮਤਲਬ ਕਿ ਸਿੱਖਾਂ ਦੀ ਗੱਲ ਹੀ ਨਹੀਂ ਕਿਤੇ ਸੁਣੀ ਜਾਂਦੀ। ਇਲੈਕਸ਼ਨ ਸਾਡੇ 14 ਸਾਲ ਤੋਂ SGPC ਦੇ ਹੋਏ ਨਹੀਂ। ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਜੇ ਪਾਰਲੀਮੈਂਟ ਇੰਡੀਆ ਦੀ ਉਹਦੇ ਇਲੈਕਸ਼ਨ 14 ਸਾਲ ਰੁਕ ਜਾਣ ਤਾਂ ਕੀ ਹੋਊਗਾ ਫਿਰ? ਸਾਡਾ ਜਿਹੜਾ ਸਟੇਟਸ ਹੈ ਇਹ ਬਿਲਕੁਲ ਡਾਊਨ ਚਲਿਆ ਗਿਆ। ਇਹ ਡਾਊਨ ਕੀਤਾ ਸਾਡੇ ਸਿੱਖਾਂ ਨੇ।
ਮਾਨ ਸਾਹਿਬ, ਅਮਰੀਕਾ ਤੋਂ ਜਿਹੜੇ ਡਿਪੋਰਟ ਕੀਤੇ ਨੇ ਪੰਜਾਬੀ, ਉਹ ਜਹਾਜ਼ ਅੰਮ੍ਰਿਤਸਰ ਉਤਾਰਿਆ ਗਿਆ। ਹਾਲਾਂਕਿ ਗੁਜਰਾਤ ਦੇ ਲੋਕ ਬਹੁਤ ਜ਼ਿਆਦਾ ਸੀ, ਹਰਿਆਣੇ ਦੇ ਲੋਕ ਬਹੁਤ ਜ਼ਿਆਦਾ ਸੀ। ਕਿਸ ਤਰੀਕੇ ਨਾਲ ਦੇਖਦੇ ਹੋ ਉਸ ਨੂੰ?
ਨਾਲੇ ਮਿਲਟਰੀ ਜਹਾਜ਼ ਕਿਉਂ ਭੇਜਣਾ ਸੀ ਅਮਰੀਕਾ ਨੇ ਜੇ ਸਰਵੇ ਨਹੀਂ ਸੀ ਕਰਨੀ ਹੈਗੀ? ਜਿਹੜਾ ਹਵਾਈ ਜਹਾਜ਼ ਇਹ ਇਰਾਕ ਤੋਂ, ਅਫਗਾਨਿਸਤਾਨ ਤੋਂ, ਇਰਾਨ ਤੇ ਪਾਕਿਸਤਾਨ ਤੋਂ ਚੱਲ ਕੇ ਆਇਆ ਹੈ, ਉਹ ਤਾਂ ਸਾਰੀ ਇਨਫੋਰਮੇਸ਼ਨ ਲੈਣ ਆਇਆ ਸੀਗਾ ਕਿ ਕੱਲ੍ਹ ਨੂੰ ਸਾਨੂੰ ਇੱਥੇ ਪੰਜਾਬ ਦੇ ਵਿੱਚ ਆਉਣਾ ਪਵੇ ਤੇ ਅਸੀਂ ਕਿਵੇਂ ਆਵਾਂਗੇ। ਨਾਲੇ ਮਹਾਰਾਜਾ ਸਾਹਿਬ ਨੂੰ ਤੋਹਫਾ ਵੀ ਦੇਤਾ, ਨਾਲੇ ਸਾਰਾ ਨਕਸ਼ਾ ਕੱਢ ਕੇ ਲੈ ਗਏ ਕਿ ਕੱਲ੍ਹ ਨੂੰ ਜੇ ਸਿੱਖਾਂ ਦੇ ਉੱਤੇ ਹਮਲਾ ਕਰਨਾ ਤੇ ਸਾਨੂੰ ਪਤਾ ਤਾਂ ਲੱਗਣਾ ਚਾਹੀਦਾ ਕਿ ਕਿਹੜੀ ਕਿਹੜੀ ਰੂਟ ਹੈਗੀ ਹੈ ਜਿਹਦੇ ਤੋਂ ਅਸੀਂ ਆ ਸਕਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ, ਸਾਬਕਾ MP ਸਾਡੇ ਨਾਲ ਨੇ। ਅੱਜ ਇਹਨਾਂ ਨੇ ਮੈਂਬਰਸ਼ਿਪ ਡਰਾਈਵ ਵੀ ਆਪਣੀ ਸ਼ੁਰੂ ਕੀਤੀ ਆ। ਪਾਰਟੀ ਨੂੰ ਮੁੜ ਲਾਮਬੰਦ ਕਰਨ ਲਈ, ਹੋਰ ਮਜ਼ਬੂਤ ਕਰਨ ਦੇ ਲਈ ਪ੍ਰੋਗਰਾਮ ਕਰ ਰਹੇ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਮਾਨ ਸਾਹਿਬ, ਅੱਜ ਪ੍ਰੋਗਰਾਮ ਕਰ ਰਹੇ ਹੋ ਮੋਹਾਲੀ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ, ਅਗਲੀ ਕੀ ਰਣਨੀਤੀ ਹੈ, ਕਿਸ ਤਰੀਕੇ ਨਾਲ ਰਣਨੀਤੀ ਬਣਾ?
ਪਹਿਲਾਂ ਤਾਂ ਜੀ 14 ਤਰੀਕ ਨੂੰ ਹੋਲਾ ਮਹੱਲਾ ਹੋ ਰਿਹਾ ਅਨੰਦਪੁਰ ਸਾਹਿਬ, ਉੱਥੇ ਦੀ ਵੀ ਤਿਆਰੀ ਹੈ। ਤੇ ਉਸ ਤੋਂ ਬਾਅਦ ਅਸੀਂ ਸਾਰੇ ਪਾਸੇ ਖਾਲਿਸਤਾਨ ਦੀ ਜਿਹੜੀ ਮੁਹਿੰਮ ਹੈ ਇਹਨੂੰ ਵਧਾਉਣਾ ਚਾਹੁੰਦੇ ਹਾਂ। ਅਸੀਂ ਤਾਂ ਖਾਲਿਸਤਾਨ ਦੇ ਉੱਤੇ ਬਹੁਤ ਕੰਮ ਕਰ ਚੁੱਕੇ ਹਾਂ, ਪਰ ਹੁਣ ਮੈਨੂੰ ਵਿਦਵਾਨਾਂ ਨੇ ਕਿਹਾ ਜਿੰਨਾ ਚਿਰ ਆਸਟ੍ਰੇਲੀਆ, ਯੂਰਪ, ਬਰਤਾਨੀਆ, ਕੈਨੇਡਾ ਤੇ ਅਮਰੀਕਾ ਦੇ ਸਿੱਖ ਚੰਗੀ ਤਰ੍ਹਾਂ ਇਹ ਮੁੱਦੇ ਨੂੰ ਨਹੀਂ ਉਠਾਉਂਦੇ ਜਿਵੇਂ ਯਹੂਦੀ ਲੋਕ ਇਜ਼ਰਾਈਲ ਦਾ ਮੁੱਦਾ ਉਠਾਉਂਦੇ ਹੈ, ਇਹ ਫਿਰ ਦੇਰ ਲੱਗ ਸਕਦੀ ਹੈ ਖਾਲਿਸਤਾਨ ਬਣਨ ਨੂੰ, ਪਰ ਬਣੂਗਾ ਅਵਸ਼, ਕਿਉਂ ਕਰਕੇ ਸਿੱਖਾਂ ਦੇ ਉੱਤੇ 1947 ਤੋਂ ਬਾਅਦ ਬੇਇਨਸਾਫੀ ਵੀ ਹੋਈ ਹੈ ਤੇ ਜ਼ੁਲਮ ਵੀ ਬਹੁਤ ਕੀਤਾ ਗਿਆ। ਜਿਹੜਾ ਨਹਿਰੂ ਗਾਂਧੀ ਨੇ ਕਿਹਾ ਸੀਗਾ ਕਿ ਆਜ਼ਾਦੀ ਤੋਂ ਬਾਅਦ ਸਿੱਖਾਂ ਨੂੰ ਇੱਕ ਇਹੋ ਜਿਹਾ ਖਿੱਤਾ ਦੇਵਾਂਗੇ ਜਿੱਥੇ ਉਹ ਆਜ਼ਾਦੀ ਦਾ ਮਾਣ ਮਾਣ ਮੰਨ ਸਕਣਗੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਪ੍ਰੋਮਿਸ ਤੇ ਵਾਅਦੇ ਕੀਤੇ ਸੀ, ਉਸ ਤੋਂ ਸਾਡੇ ਹਿੰਦੂ ਭਰਾ ਮੁਨਕਰ ਹੋ ਗਏ। ਤੇ ਅਸੀਂ ਵੀ ਇੱਕ ਆਜ਼ਾਦ ਕੌਮ ਤੇ ਧਰਮ ਹੈਗੇ ਆ ਜਿਹੜੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਕਿਰਪਾ ਨਾਲ ਬਖਸ਼ਿਆ, ਤੇ ਅਸੀਂ ਵੀ ਆਪਣਾ ਚਾਹੁੰਦੇ ਹਾਂ ਕਿ ਅਲੱਗਾ ਮੁਲਕ ਹੋਵੇ ਸਾਡਾ।
ਕਿਸ ਤਰੀਕੇ ਨਾਲ ਦੇਖਦੇ ਹੋ, ਅਕਾਲੀ ਦਲ ਜਮੀ ਡਾਮਾਡੋਲ ਵੱਲ ਜਾ ਰਿਹਾ, ਕਿਹਾ ਜਾ ਰਿਹਾ ਕਿ ਅਕਾਲ ਤਖਤ ਸਾਹਿਬ ਤੋਂ ਜਿਹੜਾ ਫਰਮਾਨ ਜਾਰੀ ਹੋਇਆ ਸੀ, ਹੁਕਮਨਾਮੇ ਜਾਰੀ ਹੋਏ ਸੀ, ਉਹ ਨਹੀਂ ਮੰਨਿਆ ਜਾ ਰਿਹਾ, ਮਸਲੇ ਉਲਝਦੇ ਜਾ ਰਹੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਉਲਝਿਆ ਪਿਆ, ਬੇਅਦਬੀ ਦਾ ਮਸਲਾ ਉਲਝਿਆ ਹੋਇਆ, ਕਿਸ ਤਰੀਕੇ ਦੇ ਨਾਲ ਮਸਲੇ ਹੱਲ?
ਸਾਰੇ ਉਲਝੇ ਹੋਏ ਆ ਜੀ। ਮੇਰਾ ਮਤਲਬ ਕਿ ਸਿੱਖਾਂ ਦੀ ਗੱਲ ਹੀ ਨਹੀਂ ਕਿਤੇ ਸੁਣੀ ਜਾਂਦੀ। ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਜਿਹੜੀ ਭਰਤੀ ਕਰਾਉਣੀ ਹੈ ਅਕਾਲੀ ਦਲ ਬਾਦਲ ਦੀ ਕਰਾਉਣੀ ਹੈ। ਹੁਣ ਜਥੇਦਾਰ ਸਾਹਿਬ ਤਾਂ ਸਾਂਝੇ ਹੈ, ਤੇ ਉਹ ਸਾਰੇ ਅਕਾਲੀ ਦਲਾਂ ਦੀ ਭਰਤੀ ਸਾਂਝੀ ਕਿਉਂ ਨਹੀਂ ਕਰਾਉਂਦੇ ਹੈਗੇ? ਅਕਾਲੀ ਦਲ ਬਾਦਲ ਦੀ ਕਿਉਂ ਕਰਾਉਣੀ ਹੈ? ਸੋ ਮੇਰਾ ਮਤਲਬ ਹੈ ਕਿ ਇਹ ਕਾਫੀ ਫਰਕ ਨੇ ਸਾਡੇ ਵਿੱਚ ਕਿ ਇੱਕ ਬਾਦਲ ਦੇ ਨਾਲ ਚੱਲਦੇ ਆ, ਇੱਕ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਚੱਲਦੇ ਆ, ਤੇ ਇਲੈਕਸ਼ਨ ਸਾਡੇ 14 ਸਾਲ ਤੋਂ SGPC ਦੇ ਹੋਏ ਨਹੀਂ। ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਜੇ ਪਾਰਲੀਮੈਂਟ ਇੰਡੀਆ ਦੀ ਉਹਦੇ ਇਲੈਕਸ਼ਨ 14 ਸਾਲ ਰੁਕ ਜਾਣ ਤਾਂ ਕੀ ਹੋਊਗਾ ਫਿਰ? ਕਿ ਸਿੱਖ ਵੀ ਤਾਂ ਇਹ ਇੱਕ ਕੌਮ ਹੈ, ਕਿ ਸਾਡੀ ਇੱਜ਼ਤ ਕਿਉਂ ਤੁਸੀਂ ਰੋਲੀ ਹੋਈ ਹੈ ਸਵਾਹ ਦੇ ਵਿੱਚ? ਬਹੁਤ ਗਿਣਤੀ ਹਿੰਦੂਤਵਾ ਨੇ, ਤੇ ਜਦੋਂ ਮੈਂ ਪਾਰਲੀਮੈਂਟ 'ਚ ਜਾਂਦਾ, ਮੈਨੂੰ ਬਿਰਲਾ ਜਿਹੜੇ ਸਪੀਕਰ ਸਾਹਿਬ ਹੈ ਟਾਈਮ ਨਹੀਂ ਦਿੰਦੇ, ਪਰ ਜਦੋਂ ਮੈਂ ਬੋਲਦਾ ਫਿਰ ਹਿੰਦੂਤਵਾ ਦੇ ਕੱਟੜ ਹਿੰਦੂ ਲੋਕ ਇੰਨਾ ਰੌਲਾ ਮਚਾ ਦਿੰਦੇ ਆ ਕਿ ਇੱਕ ਘੱਟ ਗਿਣਤੀ ਦਾ ਇੱਕ MP ਤੁਹਾਡੀ ਪਾਰਲੀਮੈਂਟ 'ਚ ਬੋਲ ਰਿਹਾ ਹੈ। 543 ਐਮਪੀਆਂ ਦੀ ਉੱਥੇ ਸਟਰੈਂਥ ਹੈ, ਤੇ ਤੁਹਾਨੂੰ ਇੱਕ ਸਿੱਖ ਵੀ ਚੰਗਾ ਨਹੀਂ ਲੱਗਦਾ ਹੈਗਾ ਇੱਕ ਬੋਲਦਾ ਤੇ ਆਪਣੀ ਗੱਲ ਦੱਸਦਾ, ਹੈ ਨਾ? ਸੋ ਮੇਰਾ ਮਤਲਬ ਹੈ ਕਿ ਸਾਡਾ ਜਿਹੜਾ ਸਟੇਟਸ ਹੈ, ਇਹ ਬਿਲਕੁਲ ਡਾਊਨ ਚਲਿਆ ਗਿਆ। ਇਹ ਡਾਊਨ ਕੀਤਾ ਸਾਡੇ ਸਿੱਖਾਂ ਨੇ, ਜਿਨ੍ਹਾਂ ਨੇ ਹਿੰਦੂਤਵਾ ਦੇ ਨਾਲ ਸੁਲ੍ਹਾ ਕਰਕੇ ਵਜ਼ੀਰੀ ਲੈਣ ਦੇ ਲਈ ਇਹ ਸੁਲ੍ਹਾ ਕੀਤੀ ਹੋਈ ਹੈ।
SGPC ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਿਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਕਹਿੰਦੇ ਨੇ ਕਿ ਜੇਕਰ ਮੈਨੂੰ ਹਟਾ ਦੇਣਗੇ, ਮੈਂ ਤਾਂ ਕੱਪੜੇ ਆਪਣੇ ਝੋਲੇ 'ਚ ਪਾਈ ਫਿਰਦਾ। ਇਸ ਸੰਕਟ ਚੋਂ, ਇਸ ਦੁਬਿਧਾ ਦੇ ਵਿੱਚੋਂ ਕੌਮ ਨਿਕਲ ਪਾਏਗੀ ਜਾਂ ਨਹੀਂ, ਕੀ ਸੋਚ?
ਇਹ ਤਾਂ ਜੀ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਅੰਗਰੇਜ਼ਾਂ ਨੇ 1925 ਦੇ ਵਿੱਚ ਸਾਨੂੰ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਕਾਨੂੰਨ ਬਣਾ ਕੇ ਦਿੱਤਾ ਹੈ। 1925 ਦੇ ਵਿੱਚ ਬਰਤਾਨੀਆ, ਅਮਰੀਕਾ, ਕੈਨੇਡਾ, ਯੂਰਪ ਦੇ ਵਿੱਚ ਬੀਬੀਆਂ ਵੋਟ ਵੀ ਨਹੀਂ ਸੀ ਪਾ ਸਕਦੀਆਂ, ਪਰ 1925 ਦੇ ਵਿੱਚ ਸਿੱਖ ਬੀਬੀਆਂ ਨੂੰ ਹੱਕ ਵੋਟ ਪਾਉਣ ਦਾ ਵੀ ਦਿੱਤਾ ਗਿਆ। ਇਹ ਹਿੰਦੂਤਵਾ ਦੇ ਲੋਕ, ਮੋਦੀ, ਕਾਂਗਰਸ ਸਾਰੇ ਸਾਨੂੰ ਦੱਸਣ, ਆਮ ਪਾਰਟੀ ਵਾਲੇ, ਕਿ ਸਾਡੇ ਇਲੈਕਸ਼ਨ ਕਿਉਂ ਹੋ ਰਹੇ ਹੈ ਤੇ ਸਾਡੀ ਜਿਹੜੀ SGPC ਹੈ ਉਹਨੂੰ ਕਿਉਂ ਤੋੜ ਕੇ ਰੱਖਿਆ। ਇੱਕ ਹਰਿਆਣੇ ਦੀ ਕਮੇਟੀ ਬਣਾਤੀ ਹੈ, ਇੱਕ ਪਟਨਾ ਸਾਹਿਬ ਦੀ, ਇੱਕ ਦਿੱਲੀ ਦੀ ਤੇ ਇੱਕ ਹਜੂਰ ਸਾਹਿਬ ਦੀ। ਤੇ ਜੇ ਆਪਾਂ ਪਾਰਲੀਮੈਂਟ ਨੂੰ ਵੀ ਇਸ ਤਰ੍ਹਾਂ ਤੋੜ ਦਈਏ, ਇਹ ਹਿੰਦੂ ਬਹੁ ਗਿਣਤੀ ਨੂੰ ਮਨਜ਼ੂਰ ਹੋਊਗਾ? ਤੇ ਇਲੈਕਸ਼ਨ ਨਹੀਂ ਕਰਾਉਂਦੇ, ਕੀ ਗੱਲ ਹੈ? ਕਿ ਅਸੀਂ ਮਾਤਾ ਕਿਹੜੀ ਸੀ, ਕਕਈ ਸੀਗੀ ਜਿਹੜੀ ਇਹ, ਅਸੀਂ ਉਹਦੇ ਪੁੱਤ ਹੈ। ਕੀ ਬੇਇਨਸਾਫੀ ਹੋ ਰਹੀ ਹੈ, ਇਹਦੇ ਖਿਲਾਫ ਅਸੀਂ ਖੜੇ ਹਾਂ।
ਪੰਜਾਬ ਦੇ ਵਿੱਚ ਧਰਮ ਪਰਿਵਰਤਨ ਵੀ ਸਿਖਰਾਂ ਤੇ ਆ। ਜਿਸ ਇਲਾਕੇ 'ਚੋਂ ਸਿੱਖੀ ਦਾ ਧੁਰਾ ਕਿਹਾ ਜਾਂਦਾ ਸੀ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਰਿਪੋਰਟ ਆਈ ਹੈ ਪਿੱਛੇ ਜੇ ਕੁਝ ਹੀ ਸਾਲਾਂ ਦੇ ਵਿੱਚ 3.5 ਲੱਖ ਜਿਹੜੇ ਸਿੱਖ ਨੇ ਉਹ ਈਸਾਈ ਬਣ ਗਏ ਨੇ।
ਕੋਈ ਨਹੀਂ, ਫਿਰ ਇਹ ਬਣਨਗੇ ਜਦੋਂ SGPC ਦੇ ਇਲੈਕਸ਼ਨ ਹੀ ਨਹੀਂ ਕਰਾਉਣੇ ਹੈਗੇ। SGPC ਹੋਈ ਹੈ ਤੇ ਈਸਾਈਆਂ ਦੇ ਪਿੱਛੇ ਤਾਂ ਸਾਰੀ ਦੁਨੀਆ ਇਹ ਕੈਥਲਿਕ ਚਰਚ ਖੜੀ ਹੈ, ਪ੍ਰੋਟੈਸਟੈਂਟ ਚਰਚ ਖੜੀ ਹੈ ਬਰਤਾਨੀਆ ਦੀ, ਤੇ ਇਹਨਾਂ ਦੇ ਵਿੱਚ ਤਾਂ ਬਹੁਤ ਜ਼ੋਰ ਹੈ। ਤੇ ਜੇ ਸਾਡੇ ਇਲੈਕਸ਼ਨ ਹੀ ਨਹੀਂ ਕਰਾਉਣੇ, ਅਸੀਂ ਧਰਮ ਪ੍ਰਚਾਰ ਹੀ ਨਹੀਂ ਕਰਨਾ, ਤੇ ਅਸੀਂ ਪੈਸੇ ਖਾ ਕੇ 328 ਮਹਾਰਾਜ ਦੇ ਸਰੂਪ ਗਵਾ ਦੇਣੇ ਹੈ, ਚੋਰੀ ਕਰਾ ਦੇਣੇ ਹੈ, ਤੇ ਸਾਰਾ ਲੰਗਰ ਇਹ ਬਾਦਲ ਦੀਆਂ ਮੀਟਿੰਗਾਂ 'ਚ ਜਾਂਦਾ ਹੈ, ਉਧਰਲੇ ਪਾਸੇ ਖਰਚ ਹੁੰਦਾ ਹੈ, ਤਾਂ ਫਿਰ ਸਿੱਖੀ ਨੂੰ ਥੋੜਾ ਬਹੁਤਾ ਤਾਂ ਧੱਕਾ ਲੱਗੂਗਾ।
ਮਾਨ ਸਾਹਿਬ, ਅਮਰੀਕਾ ਤੋਂ ਜਿਹੜੇ ਡਿਪੋਰਟ ਕੀਤੇ ਨੇ ਪੰਜਾਬੀ, ਉਹ ਜਹਾਜ਼ ਅੰਮ੍ਰਿਤਸਰ ਉਤਾਰਿਆ ਗਿਆ। ਹਾਲਾਂਕਿ ਗੁਜਰਾਤ ਦੇ ਲੋਕ ਬਹੁਤ ਜ਼ਿਆਦਾ ਸੀ, ਹਰਿਆਣੇ ਦੇ ਲੋਕ ਬਹੁਤ ਜ਼ਿਆਦਾ ਸੀ। ਕਿਸ ਤਰੀਕੇ ਨਾਲ ਦੇਖਦੇ ਹੋ ਉਸ ਨੂੰ?
ਉਹ ਤਾਂ ਜੀ ਇਹ ਤਰੀਕਾ ਹੁੰਦਾ ਕਿ ਇਹ ਸਰਵੇ ਕਰਦੇ ਹੁੰਦੇ ਹੈ। ਨਾਲੇ ਮਿਲਟਰੀ ਜਹਾਜ਼ ਕਿਉਂ ਭੇਜਣਾ ਸੀ ਅਮਰੀਕਾ ਨੇ ਜੇ ਸਰਵੇ ਨਹੀਂ ਸੀ ਕਰਨੀ ਹੈਗੀ? ਜਿਹੜਾ ਹਵਾਈ ਜਹਾਜ਼ ਇਹ ਇਰਾਕ ਤੋਂ, ਅਫਗਾਨਿਸਤਾਨ ਤੋਂ, ਇਰਾਨ ਤੇ ਪਾਕਿਸਤਾਨ ਤੋਂ ਚੱਲ ਕੇ ਆਇਆ ਹੈ, ਉਹ ਤਾਂ ਸਾਰੀ ਇਨਫੋਰਮੇਸ਼ਨ ਲੈਣ ਆਇਆ ਸੀਗਾ ਕਿ ਕੱਲ੍ਹ ਨੂੰ ਸਾਨੂੰ ਇੱਥੇ ਪੰਜਾਬ ਦੇ ਵਿੱਚ ਆਉਣਾ ਪਵੇ ਤੇ ਅਸੀਂ ਕਿਵੇਂ ਆਵਾਂਗੇ। ਸਮਝ ਗਏ? ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਬਹਾਨੇ ਦੇ ਨਾਲ ਅੰਗਰੇਜ਼ਾਂ ਨੇ ਜਿਹੜੇ ਬੱਗੀ ਦੇ ਅੱਗੇ ਘੋੜੇ ਜੋੜਦੇ ਆ ਨਾ, ਉਹਨਾਂ ਦੇ ਵਾਲ ਇੱਥੇ ਤੱਕ ਹੁੰਦੇ ਆ, ਏਡੇ ਏਡੇ ਲੰਬੇ ਲੱਤਾਂ ਤੇ, ਉਹ ਲੈ ਕੇ ਆਏ ਸੀਗੇ ਸਿੰਧ। ਸਿੰਧ ਫੇਰ ਉਹਨਾਂ ਨੇ ਵੱਡੀਆਂ ਕਿਸ਼ਤੀਆਂ ਪਾਤੀਆਂ ਇੰਡਸ ਦੇ ਵਿੱਚ। ਇੰਡਸ ਦੇ ਨਾਲ ਜਦੋਂ ਰਾਵੀ ਮਿਲਦਾ ਹੈ, ਰਾਵੀ ਦੇ ਵਿੱਚੋਂ ਕੱਢ ਕੇ ਲਾਹੌਰ ਆ ਗਏ। ਨਾਲੇ ਮਹਾਰਾਜਾ ਸਾਹਿਬ ਨੂੰ ਤੋਹਫਾ ਵੀ ਦੇਤਾ, ਨਾਲੇ ਸਾਰਾ ਨਕਸ਼ਾ ਕੱਢ ਕੇ ਲੈ ਗਏ ਕਿ ਕੱਲ੍ਹ ਨੂੰ ਜੇ ਸਿੱਖਾਂ ਦੇ ਉੱਤੇ ਹਮਲਾ ਕਰਨਾ ਹੈ ਤੇ ਸਾਨੂੰ ਪਤਾ ਤਾਂ ਲੱਗਣਾ ਚਾਹੀਦਾ ਕਿ ਕਿਹੜੀ ਕਿਹੜੀ ਰੂਟ ਹੈਗੀ ਹੈ ਜਿਹਦੇ ਤੋਂ ਅਸੀਂ ਆ ਸਕਦੇ ਹਾਂ। ਸੋ ਅਮਰੀਕਾ ਨੇ ਮਿਲਟਰੀ ਜਹਾਜ਼ ਭੇਜਿਆ ਅੰਮ੍ਰਿਤਸਰ, ਉਹ ਲੈਂਡ ਕੀਤਾ ਤੇ ਸਿੱਖਾਂ ਦੇ ਤਾਂ ਹੱਕ 'ਚ ਹੈ ਕਿ ਇਹ ਅਮਰੀਕਾ ਕੁਛ ਨਾ ਕੁਛ ਤਾਂ ਸੋਚ ਸਕਦਾ ਹੈ ਕਿ ਜਿਵੇਂ ਇਰਾਕ ਤੇ ਇਰਾਨ ਦੇ ਕੁਰਦ ਲੋਕਾਂ ਨੂੰ ਅਮਰੀਕਾ ਨੇ ਰੱਖਿਆ ਦਿੱਤੀ ਹੈ, ਜੋ ਕੁਛ ਨਸਲਕੁਸ਼ੀ ਸਿੱਖਾਂ ਦੀ ਹੋ ਰਹੀ ਹੈ, ਕੱਲ੍ਹ ਨੂੰ ਸ਼ਾਇਦ ਅਮਰੀਕਾ ਕਹੇ ਕਿ ਅਸੀਂ ਇਹਨਾਂ ਦੀ ਰੱਖਿਆ ਦੇਵਾਂਗੇ।
ਇਸੇ ਤਰ੍ਹਾਂ ਤੁਹਾਡੀਆਂ ਉਹ ਚਿੱਠੀਆਂ ਦਾ ਵੀ ਮੁੱਦਾ ਉਛਲਿਆ ਸੀ, ਕਹਿੰਦੇ ਕਿ ਸਿਮਰਨਜੀਤ ਸਿੰਘ ਮਾਨ ਚਿੱਠੀ ਲਿਖਦੇ ਨੇ ਤਾਂ ਸਿਆਸੀ ਸ਼ਰਨ ਮਿਲ ਜਾਂਦੀ ਹੈ, ਕਹਿੰਦੇ ਲੱਖਾਂ ਰੁਪਏ ਵੀ ਉਹਨਾਂ ਨੇ ਉਹ ਫੰਡ ਦੇ ਨਾਂ ਤੇ ਵੀ ਉਹ ਬਣਾਏ ਨੇ। ਤੁਹਾਡੀ ਚਿੱਠੀਆਂ ਦਾ ਮਸਲਾ ਵੀ ਜਦੋਂ ਡਿਪੋਰਟ ਹੋ ਕੇ ਆਏ ਨੌਜਵਾਨ, ਬੜਾ ਉਛਲਿਆ ਉਸ ਸਮੇਂ।
ਕੋਈ ਨਹੀਂ, ਫਿਰ ਤੁਸੀਂ ਜੇ ਜਾਣਾ ਚਾਹੋਗੇ ਸਿੱਖਾਂ ਨੂੰ ਅਸੀਂ ਦੇ ਸਕਦੇ ਹਾਂ, ਕਿਉਂ ਕਰਕੇ ਇੱਥੇ ਹਿਜਰਤ ਹੋ ਰਹੀ ਹੈ ਤੇ ਅਸੀਂ ਦਿੰਦੇ ਹਾਂ ਚਿੱਠੀ। ਤੇ ਜੇ ਤੁਸੀਂ ਬਹੁਤ ਵੱਡਾ ਇਹ ਕੰਮ ਕਰਨਾ, ਜਿਵੇਂ ਇੱਕ ਖਹਿਰਾ ਵਕੀਲ ਹੈ, ਖਹਿਰਾ ਵਕੀਲ ਹੈ ਜੀ ਆ, ਇਹ ਉਹ ਪਾਰਟੀ ਦਾ ਅੰਮ੍ਰਿਤਪਾਲ ਦੀ ਖਹਿਰਾ ਖਾਰਾ, ਉਹਨੂੰ ਪੁੱਛੋ ਕਿ ਤੂੰ ਦੇਖ ਤਾਂ ਲੈ ਕੀ ਲਿਖਿਆ ਜਾਂਦਾ ਤੇ ਮੇਰੇ ਤੇ ਕੇਸ ਕਿਉਂ ਨਹੀਂ ਗਵਰਨਮੈਂਟ ਆਫ ਇੰਡੀਆ ਕਰਦੀ ਫੇਰ? ਕਿਉਂ ਕਰਕੇ ਬੱਤੀ ਹੋ ਜੂਗੀ ਬੰਦ। ਉੱਥੇ ਤਾਂ ਸਾਰਾ ਕੁਝ ਲਿਖਿਆ ਹੋਇਆ ਕਿ ਕਿਹੜਾ ਕਿਹੜਾ ਜ਼ਬਰ ਸਿੱਖਾਂ ਦੇ ਉੱਤੇ ਹੋ ਰਿਹਾ। ਉਹਦੇ ਤੇ ਤੁਹਾਨੂੰ ਕੀ ਦੁੱਖ ਹੈ ਕਿ ਜੇ ਸਿੱਖ ਜਿਹੜੇ ਇੱਥੇ ਫਸੇ ਫਿਰਦੇ ਹੈ ਉਹਨਾਂ ਨੂੰ ਮੇਰੀ ਚਿੱਠੀ ਦੇ ਨਾਲ ਪਨਾਹ ਮਿਲ ਜੇ ਤੇ ਕਿਸੇ ਨੇ ਤੁਹਾਡੇ ਕੋਲੇ ਸ਼ਿਕਾਇਤ ਨਹੀਂ ਕੀਤੀ ਕਿ ਸਾਥੋਂ ਪੈਸਾ ਲੈਂਦਾ ਹੈ ਜਾਂ ਕੁਛ ਹੈ, ਫਿਰ ਤੁਹਾਨੂੰ ਕਾਹਦਾ ਫਿਕਰ ਹੈ ਉਹਦਾ? ਸਾਨੂੰ ਸਿੱਖਾਂ ਨੂੰ ਕਿਤੇ ਤਾਂ ਜਿਊਣ ਦਿਓ।
ਬਹੁਤ ਬਹੁਤ ਧੰਨਵਾਦ ਜੀ। ਤਾਂ ਸਾਬਕਾ MP Simranjeet Singh Mann ਸਾਡੇ ਨਾਲ ਸੀ, ਤਾਂ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਨੇ। ਉਸ ਚਿੱਠੀ ਵਾਲੇ ਮਸਲੇ ਤੇ ਵੀ ਖੁੱਲ੍ਹ ਕੇ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਜਿਹੜੇ ਸਵਾਲ ਚੁੱਕ ਰਹੇ ਨੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, ਮੋਹਾਲੀ।